ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਹਜੇ ਜਨਵਰੀ ਚੜ੍ਹਿਆ ਵੀ ਨਹੀਂ ਸੀ ਕਿ ਮੇਰੀ ਸੱਸ ਨੇ ਪਹਿਲਾਂ ਹੀ ਆਖਣਾ ਸ਼ੁਰੂ ਕਰ ਦਿੱਤਾ, ਐਤਕੀ ਆਪਣੇ ਮਾਪਿਆਂ ਨੂੰ ਕਹਿ ਦੇਵੀਂ, ਜਦੋਂ ਲੋਹੜੀ ਦੇਣ ਆਉਣ ਤਾਂ ਮੇਰੇ ਲਈ ਸੋਹਣਾ ਸਪੰਨ ਦਾ ਸ਼ਾਲ ਵਾਲਾ ਸੂਟ ਲੈ ਕੇ ਆਵਣ, ਕਿਤੇ ਉਹੀ ਦੀਵਾਲੀ ਵਾਂਗ ਬਾਹਾਂ ਲਮਕਦੇ ਨਾ ਆ ਜਾਣ। ਮੇਰੀ ਜਠਾਣੀ ਤੇ ਦਰਾਣੀ ਦੇ ਮਾਪੇ ਹਰ ਦਿਨ ਤਿਉਹਾਰ ਤੇ ਮੇਰੀ ਸੱਸ ਦੀ ਸੋਹਣੀ ਖਾਤਰਦਾਰੀ ਕਰਕੇ ਜਾਂਦੇ ਐ ਤੇ ਮੇਰਾ ਵੀਰਾ ਦੀਵਾਲੀ ਨੂੰ ਇੱਕ ਡੱਬਾ ਨਾਲ 200 ਰੁਪਈਆ ਤੇ ਲੋਹੜੀ ਵੇਲੇ ਮੂੰਗਫਲੀ ਰੇੜੀਆਂ ਨਾਲ 200 ਰੁਪਈਆ ਫੜਾ ਜਾਂਦਾ ਏ। ਮੇਰਾ ਵੀ ਦਿਲ ਕਰ ਆਇਆ ਕਿ ਮੈਂ ਵੀ ਇਸ ਵਾਰ ਆਪਣੇ ਵੀਰ ਨੂੰ ਕੱਪੜਿਆਂ ਲਈ ਆਖਦੀ ਆਂ ਤੇ ਨਾਲ ਆਪਣੀ ਸੱਸ ਲਈ ਵੀ ਕਹਿ ਦੇਵਾਂਗੀ। ਮੈਂ ਅਜੇ ਫੋਨ ਕਰਨ ਦਾ ਯੱਕਾ ਤੱਕਾ ਕਰ ਹੀ ਰਹੀ ਸੀ ਕਿ ਮੇਰੇ ਫੋਨ ਕਰਨ ਤੋਂ ਪਹਿਲਾਂ ਹੀ ਭਰਜਾਈ ਦਾ ਫੋਨ ਆ ਗਿਆ। ਭੈਣ, ਇਸ ਵਾਰ ਸਾਡੇ ਕੋਲੋਂ ਲੋਹੜੀ ਦੇਣ ਨਹੀਂ ਆਇਆ ਜਾਣਾ, ਤੇਰੇ ਵੀਰੇ ਦਾ ਕੰਮ ਨਹੀਂ ਲੱਗਿਆ। ਉਹ ਸੁਬਾਹ ਕੰਮ ਤੇ ਜਾਣ ਲੱਗਿਆ ਮੈਨੂੰ ਕਹਿ ਕੇ ਗਿਆ ਸੀ ਕਿ ਭੈਣ ਨੂੰ ਫੋਨ ਕਰਕੇ ਦੱਸ ਦੇਵੀਂ, ਐਵੇਂ ਉਡੀਕ ਨਾ ਕਰੀ ਜਾਵੇ। ਭਰਜਾਈ ਦੀ ਗੱਲ ਸੁਣਦਿਆਂ ਹੀ ਮੈਨੂੰ ਗੁੱਸਾ ਆ ਗਿਆ ਤੇ ਮੇਰੀ ਸੱਸ ਦਾ ਚਿਹਰਾ ਮੇਰੀਆਂ ਅੱਖਾਂ ਅੱਗੇ ਆਉਣਾ ਸ਼ੁਰੂ ਹੋ ਗਿਆ। ਲੋਹੜੀ ਵੀਰੇ ਵੱਲੋਂ ਤਾਂ ਨਹੀਂ ਮਿਲਣੀ ਸੀ, ਪਰ ਸੱਸ ਵੱਲੋਂ ਲੋਹੜੀ ਤੇ ਪਤਾ ਨਹੀਂ ਕੀ ਕੀ ਮਿਲ ਜਾਣਾ ਸੀ। ਇਹਨਾਂ ਮੈਨੂੰ ਕੰਮ ਤੋਂ ਆ ਕੇ ਪੁੱਛਿਆ ਕਿ ਕੀ ਹੋਇਆ, ਬੜੀ ਪਰੇਸ਼ਾਨ ਜਿਹੀ ਹੈ। ਇਹਨਾਂ ਨੂੰ ਕੁਝ ਦੱਸਣ ਦੀ ਮੇਰੀ ਹਿੰਮਤ ਜਿਹੀ ਨਾ ਪਈ, ਪਰ ਰੱਬ ਅੱਗੇ ਫਰਿਆਦਾਂ ਕਰਦੀ ਰਹੀ ਕਿ ਵੀਰ ਨੂੰ 11 ਤਰੀਕ ਤੱਕ ਪੈਸੇ ਮਿਲ ਜਾਣ ਤੇ ਕਿਸੇ ਤਰ੍ਹਾਂ ਉਹ ਮੈਨੂੰ ਲੋਹੜੀ ਦੇਣ ਆ ਜਾਵੇ। 11 ਤਰੀਕ ਨੂੰ ਮੈਂ ਸਾਰਾ ਦਿਨ ਬੈਠੀ ਬੂਹੇ ਵੱਲ ਹੀ ਵੇਖਦੀ ਰਹੀ। ਬੀਹੀ ਚੋਂ ਕੋਈ ਵੀ ਸਕੂਟਰ ਮੋਟਰਸਾਈਕਲ ਜਾਂਦਾ ਸੀ ਤਾਂ ਭੱਜ ਕੇ ਬਾਹਰ ਵੇਖਦੀ ਸੀ ਕਿ ਸ਼ਾਇਦ ਮੇਰਾ ਵੀਰਾ ਆ ਗਿਆ ਹੋਵੇ। ਉਡੀਕਦੀ ਉਡੀਕਦੀ ਸ਼ਾਮ ਪੈ ਗਈ। ਵੀਰ ਨੇ ਆਉਣਾ ਤਾਂ ਕੀ ਸੀ, ਵੀਰ ਦਾ ਕੋਈ ਫੋਨ ਵੀ ਨਹੀਂ ਆਇਆ। ਮੇਰੀ ਸੱਸ ਮੈਨੂੰ ਵਾਰ-ਵਾਰ ਪੁੱਛ ਕੇ ਆ ਕੇ ਪੁੱਛੀ ਜਾਵੇ, ਹਜੇ ਤੱਕ ਤੇਰਾ ਵੀਰਾ ਆਇਆ ਨਹੀਂ? ਮੈਂ ਵੀ ਝੂਠ ਹੀ ਕਹੀ ਜਾਵਾਂ ਕਿ ਫੋਨ ਤਾਂ ਆਇਆ ਸੀ, ਆਉਣ ਵਾਲਾ ਹੀ ਹੋਣਾ। ਜਦੋਂ ਸ਼ਾਮ ਨੂੰ ਇਹ ਵਾਪਸ ਕੰਮ ਤੋਂ ਆਏ ਤਾਂ ਇਹਨਾਂ ਵੀ ਆਉਂਦਿਆਂ ਹੀ ਕਹਿ ਦਿੱਤਾ ਕਿ ਲਿਆ ਖਵਾ ਫਿਰ ਜਿਹੜੀ ਮੂੰਗਫਲੀ ਆਈ ਹੈ। ਸਾਰੀਆਂ ਉਮੀਦਾਂ ਆਸਾਂ ਨਾਲ ਇਹਨਾਂ ਦੇ ਮੋਢਿਆਂ ਨੂੰ ਗਿੱਲਾ ਕਰ ਦਿੱਤਾ। ਇਹਨਾਂ ਮੈਨੂੰ ਸਮਝਾਇਆ ਕਿ ਫੇਰ ਕੀ ਹੋਇਆ ਅਗਰ ਉਹ ਨਹੀਂ ਆ ਸਕੇ, ਸੁਬਾਹ ਆਪਾਂ ਆਪ ਜਾ ਕੇ ਮਿਲ ਆਵਾਂਗੇ। ਸੁਬਾਹ 10 ਵਜੇ ਅਸੀਂ ਵੀਰ ਦੇ ਘਰ ਪਹੁੰਚ ਗਏ। ਘਰ ਜਾ ਕੇ ਵੇਖਿਆ ਵੀਰ ਘਰ ਹੀ ਸੀ। ਭਾਬੀ ਤੇ ਨਿਆਣੇ ਬੈਠੇ ਟੀਵੀ ਵੇਖ ਰਹੇ ਸੀ। ਸਾਨੂੰ ਉੱਥੇ ਵੇਖਦਿਆਂ ਹੀ ਨਿਆਣਿਆਂ ਦੇ ਚਿਹਰੇ ਤੇ ਰੌਣਕ ਆ ਗਈ। ਪਾਣੀ ਧਾਣੀ ਪੀਣ ਤੋਂ ਬਾਅਦ ਵੀਰ ਨੇ ਆਪਣੀ ਗੱਲ ਦੱਸੀ ਕਿ ਭੈਣੇ ਮੁਆਫ ਕਰੀਂ, ਇਸ ਵਾਰ ਲੋਹੜੀ ਦੇਣ ਨਹੀਂ ਆ ਹੋਇਆ। ਅਸਲ 'ਚ ਜਦੋਂ ਦਾ ਸਿਆਲ ਚੜ੍ਹਿਆ ਏ ਚੱਜ ਨਾਲ ਦਿਹਾੜੀ ਹੀ ਨਹੀਂ ਲੱਗੀ। ਟਾਵਾਂ ਟਾਵਾਂ ਕੰਮ ਨਿਕਲਦਾ ਏ ਤੇ ਉਹਦੇ ਨਾਲ ਰੋਟੀ ਪਾਣੀ ਹੀ ਚੱਲਦਾ ਏ।
ਨਿਆਣਿਆਂ ਦੇ ਪਾਏ ਕੱਪੜੇ ਦੇਖ ਤੇ ਭਰਜਾਈ ਦੇ ਅੱਖਾਂ ਹੇਠਾਂ ਕਾਲੇ ਟੋਇਆਂ ਨੂੰ ਦੇਖ ਕੇ ਮੇਰੇ ਗੁੱਸੇ ਗਿਲੇ ਕਿਤੇ ਦੂਰ ਉਡਾਰੀ ਮਾਰ ਗਏ। ਮੈਂ ਭਰਜਾਈ ਨੂੰ ਪੁੱਛਿਆ, ਭਾਬੀ ਤੁਹਾਡੇ ਘਰੋਂ ਵੀ ਨਹੀਂ ਆਇਆ ਕੋਈ ਲੋਹੜੀ ਦੇਣ ਲਈ? ਭਾਬੀ ਅੱਗਿਓਂ ਕੁਝ ਬੋਲਦੀ ਅੰਦਰੋਂ ਨਿਆਣਿਆਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਭੂਆ ਚੀਜ਼ੀ ਲੈ ਕੇ ਆਈ ਹੋਣੀ ਐ। ਵੀਰੇ ਨੇ ਭਤੀਜੇ ਨੂੰ ਆਵਾਜ਼ ਮਾਰ ਕੇ 50 ਦਾ ਨੋਟ ਫੜਾਇਆ। ਆ ਲੈ ਹੱਟੀਓਂ 20 ਰੁਪਏ ਦੀ ਖੰਡ ਤੇ ਛੋਟਾ ਪੱਤੀ ਦਾ ਪੈਕਟ, ਨਾਲ ਇੱਕ ਦੁੱਧ ਦਾ ਪੈਕਟ ਤੇ ਇੱਕ ਬਿਸਕੁਟਾਂ ਦਾ ਪੈਕਟ ਫੜ ਲਿਆਈਂ ਤੇ ਆਖੀਂ ਬਾਕੀ ਪੈਸੇ ਡੈਡੀ ਆਪ ਆ ਕੇ ਦੇ ਜਾਊ। ਵੀਰ ਦੇ 50 ਦੇ ਨੋਟ ਨਾਲ ਮੇਰਾ ਦਿਲ ਰੋਣ ਲੱਗ ਪਿਆ। ਮੇਰੇ ਬੋਲਣ ਤੋਂ ਪਹਿਲਾਂ ਇਹੀ ਬੋਲ ਪਏ, ਵੀਰ ਅਸੀਂ ਚਾਹ ਰੋਟੀ ਸਭ ਕੁਝ ਖਾ ਪੀ ਕੇ ਆਏ ਹਾਂ, ਅਸੀਂ ਤਾਂ ਸਿਰਫ ਤੁਹਾਨੂੰ ਮਿਲਣ ਆਏ ਹਾਂ। ਚੱਲ ਆ ਜਾ, ਆਪਾਂ ਬਾਹਰ ਘੁੰਮ ਫਿਰ ਕੇ ਆਉਂਦੇ ਹਾਂ, ਭਾਬੀ ਹੁਣਾਂ ਨੂੰ ਗੱਲਾਂ ਕਰੀ ਲੱਗੀਆਂ ਰਹਿਣ ਦਿਓ। ਮੈਂ ਤੇ ਭਾਬੀ ਬੈਠੀਆਂ ਗੱਲਾਂ ਕਰਦੀਆਂ ਰਹੀਆਂ ਹਾਂ। ਤਕਰੀਬਨ 1 ਘੰਟੇ ਬਾਅਦ ਇਹ ਤੇ ਵੀਰਾ ਵਾਪਸ ਮੁੜ ਕੇ ਆਏ ਤੇ ਹੱਥਾਂ 'ਚ ਲਿਫਾਫੇ ਚੁੱਕੇ ਹੋਏ ਸੀ। ਇਹਨਾਂ ਆਉਂਦਿਆਂ ਹੀ ਭਾਬੀ ਨੂੰ ਲਿਫਾਫੇ ਫੜਾ ਦਿੱਤੇ ਤੇ ਆਖਿਆ, ਭਾਬੀ ਜੀ ਖਾਣਾ ਤਿਆਰ ਕਰੋ ਤੇ ਖੀਰ ਜ਼ਰੂਰ ਬਣਾਇਓ। ਭਤੀਜਾ ਭਤੀਜੀ ਘਰੇ ਆਈਆਂ ਚੀਜ਼ਾਂ ਨੂੰ ਦੇਖ ਕੇ ਭੰਗੜਾ ਪਾਉਣ ਲੱਗ ਗਏ। ਇਹਨਾਂ ਨੇ ਭਾਬੀ ਨੂੰ ਵਧੀਆ ਸੂਟ, ਵੀਰ ਨੂੰ ਗਰਮ ਜੈਕਟ ਤੇ ਨਿਆਣਿਆਂ ਨੂੰ ਕੱਪੜੇ ਵੀ ਲੈ ਕੇ ਦਿੱਤੇ ਤੇ ਮੇਰੇ ਲਈ ਤੇ ਆਪਣੇ ਲਈ ਵੀ ਕੱਪੜੇ ਲੈ ਆਏ। ਨਾਲ ਇੱਕ ਸਪੰਨ ਦਾ ਸ਼ਾਲ ਵਾਲਾ ਸੂਟ ਮੇਰੀ ਸੱਸ ਲਈ ਵੀ ਲੈ ਕੇ ਆਏ। ਇਹਨਾਂ ਦੇ ਇੰਨਾ ਕੁਝ ਲਿਆਉਣ ਤੇ ਮੈਂ ਪੁੱਛਿਆ ਕਿ ਇਹ ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਤਾਂ ਕਹਿੰਦੇ, ਮੈਂ ਜਿਹੜੀ ਉਦਾਸੀ ਤੇਰੇ ਚਿਹਰੇ ਤੇ ਦੇਖੀ ਸੀ ਉਹੀ ਉਦਾਸੀ ਭਾਬੀ ਦੇ ਚਿਹਰੇ ਤੇ ਵੀ ਸੀ। ਮੈਂ ਤਾਂ ਬਸ ਉਹੀ ਉਦਾਸੀਆਂ ਨੂੰ ਸਾਫ਼ ਕਰਨ ਦੀ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ। ਘਰ ਆ ਕੇ ਮੈਂ ਮੂੰਗਫਲੀਆਂ, ਰੇੜੀਆਂ ਤੇ ਸਪੰਨ ਦਾ ਸੂਟ ਸਾਰਾ ਕੁਝ ਸੱਸ ਦੇ ਬੈੱਡ ਤੇ ਧਰ ਦਿੱਤਾ। ਸੱਸ ਨਾਲੇ ਮੂੰਗਫਲੀ ਚੱਬੀ ਜਾਂਦੀ ਸੀ ਤੇ ਨਾਲੇ ਮੇਰੇ ਵੀਰ ਦੀਆਂ ਤਾਰੀਫਾਂ ਕਰੀ ਜਾਂਦੀ ਸੀ। ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਆਪਾਂ ਹਰ ਦਿਨ ਤਿਉਹਾਰ ਤੇ ਵੀਰ ਹੁਣਾਂ ਨੂੰ ਆਪ ਮਿਲਣ ਜਾਇਆ ਕਰਾਂਗੇ ਤੇ ਇਸੇ ਤਰ੍ਹਾਂ ਸਾਰੇ ਤਿਉਹਾਰ ਮਨਾਇਆ ਕਰੂੰਗਾ।